ਲੋਹੜੀ ਦਾ ਤਿਉਹਾਰ ਕੱਲ੍ਹ ਤਾਂ ਖਤਮ ਹੋ ਗਿਆ, ਲੇਕਿਨ ਆਹ ਇੱਕ ਨੌਜਵਾਨ ਪਤਾ ਨਹੀਂ ਕਿਹੜਾ ਜਿਸ ਨੇ ਲੋਹੜੀ ਵੇਲੇ ਵੀ ਪੀਤੀ ਹੋਵੇਗੀ ਤੇ ਅੱਜ ਫੇਰ ਭੰਨ ਲਾਉਣ ਗਿਆ ਜਿਹੜਾ ਵਾ, ਹੁਣ ਵੀ ਸੜਕ ਦੇ ਵਿੱਚ ਪਿਆ। ਔਰ ਲਗਾਤਾਰ ਸ਼ਰਾਬ ਜਿਹੜੀ ਹੈ, ਨਸ਼ਾ ਵਾ, ਇਹਦਾ ਨਸ਼ਾ ਬਹੁਤ ਜ਼ਿਆਦਾ ਸੇਵਨ ਕੀਤਾ ਜਾ ਰਿਹਾ। ਅਕਸਰ ਹੀ ਅਸੀਂ ਸੜਕਾਂ ਦੇ ਉੱਤੇ ਪਏ ਨੌਜਵਾਨ ਵੇਖੀਦਾ। ਔਰ ਪੰਜਾਬ ਦੇ ਹਾਲਾਤ ਕਿਉਂ ਵਿਗੜਦੇ ਜਾ ਰਹੇ ਨੇ, ਕਿਉਂ ਇਹ ਹਾਲਾਤ ਬਣਦੇ ਜਾ ਰਹੇ ਆ? ਜਗ੍ਹਾ ਜਗ੍ਹਾ ਦੇ ਉੱਤੇ, ਸੜਕਾਂ ਦੇ ਉੱਤੇ ਅਕਸਰ ਹੀ ਲੰਮੇ ਪਏ ਇਨਸਾਨ, ਬਹੁਤ ਸਾਰੇ ਨੌਜਵਾਨ ਅਸੀਂ ਵੇਖੀਦਾ ਕਿ ਜਿਹੜੇ ਸੜਕਾਂ ਦੇ ਉੱਤੇ ਬੈਠੇ ਆ, ਲੰਮੇ ਪਏ ਆ, ਕਈ ਤਾਂ ਰਾਤ ਰਾਤ ਹੀ ਉੱਥੇ ਰਹਿ ਜਾਂਦੇ ਆ। ਸਰਦੀਆਂ ਦਾ ਮੌਸਮ ਹੈ ਔਰ ਇਹ ਨੌਜਵਾਨ ਪਿਆ ਸੀ ਔਰ ਸਾਡਾ ਫਰਜ਼ ਸੀ ਕਿ ਅਸੀਂ ਇੱਕ ਵਾਰ ਰੁਕ ਕੇ ਜ਼ਰੂਰ ਵੇਖੀਏ ਕਿ ਕਾਰਨ ਕੀ ਆ, ਕਿਉਂ ਸੜਕ ਦੇ ਵਿੱਚ ਪਿਆ। ਔਰ ਜਦੋਂ ਤਸਵੀਰਾਂ ਤੁਹਾਡੇ ਸਾਹਮਣੇ ਕਰ ਰਹੇ ਆ, ਇਹ ਤਸਵੀਰਾਂ 'ਚ ਤੁਸੀਂ ਵੇਖੋ ਕਿ ਇਹ ਸ਼ਰਾਬੀ ਹਾਲਤ ਦੇ ਵਿੱਚ ਹੈ। ਫਿਰ ਅਸੀਂ ਦੋ ਚਾਰ ਹਾਰਨ ਜ਼ਰੂਰ ਲਗਾਏ ਆ ਤਾਂ ਫਿਰ ਉਹ ਹੁਣ ਉੱਠ ਕੇ ਚੱਲਿਆ ਔਰ ਕਿੰਨੇ ਸਮੇਂ ਤੋਂ ਇੱਥੇ ਹੀ ਬੈਠਾ, ਕਦੀ ਲੇਟ ਰਿਹਾ, ਕਦੀ ਕੁਝ ਕਰ ਰਿਹਾ, ਲੇਕਿਨ ਸੜਕ ਦੇ ਕਿਨਾਰੇ ਪਿਆ। ਔਰ ਸ਼ਰਾਬ ਫਿਰ ਦੱਸ ਦਈਏ ਕਿ ਸਿਹਤ ਲਈ ਹਾਨੀਕਾਰਕ ਉੱਤੇ ਲਿਖਿਆ ਹੁੰਦਾ, ਲੇਕਿਨ ਵੇਚਣੀ ਜਿਹੜੀ ਆ ਉਹ ਮਜਬੂਰੀ ਬਣ ਗਈ ਸਰਕਾਰਾਂ ਦੀ, ਠੇਕੇਦਾਰਾਂ ਦੀ, ਕਿ ਅਸੀਂ ਸ਼ਰਾਬ ਵੇਚਾਂਗੇ ਤੇ ਸਾਡੇ ਘਰ ਬਾਰ ਚੱਲਣੇ ਆ। ਔਰ ਸ਼ਰਾਬ ਲਗਾਤਾਰ ਵੇਚੀ ਜਾ ਰਹੀ ਆ, ਉੱਤੇ ਹਾਨੀਕਾਰਕ ਲਿਖ ਕੇ, ਹਾਨੀਕਾਰਕ ਲਿਖ ਕੇ ਕਿਸੇ ਦਵਾਈ ਦੇ ਉੱਤੇ ਵੇਚਦੇ ਹੋ ਤਾਂ ਨਹੀਂ ਵਿਕਦੀ। ਸ਼ਰਾਬ ਦੇ ਉੱਤੇ ਤੁਸੀਂ ਹਾਨੀਕਾਰਕ ਲਿਖਿਆ ਪਰ ਵਿਕਦੀ ਆ। ਲੋਕਾਂ ਨੂੰ ਵੀ ਪਤਾ ਕਿ ਸਾਡੀ ਸਿਹਤ ਵਾਸਤੇ ਹਾਨੀਕਾਰਕ ਹੈ, ਡਾਕਟਰਾਂ ਨੂੰ ਵੀ ਪਤਾ ਕਿ ਇਹ ਹਾਨੀਕਾਰਕ ਹੈ ਔਰ ਠੇਕੇਦਾਰਾਂ ਨੂੰ ਵੀ ਪਤਾ ਹੈ ਕਿ ਸਿਹਤ ਲਈ ਹਾਨੀਕਾਰਕ ਹੈ ਔਰ ਸਰਕਾਰ ਨੂੰ ਬਿਲਕੁਲ ਚੰਗੀ ਤਰ੍ਹਾਂ ਪਤਾ ਹੈ, ਲੇਕਿਨ ਇਹ ਸਿਰਫ ਠੇਕਾ ਜਿਹੜਾ ਇਸੇ ਦਾ ਹੀ ਲਿਆ ਜਾਂਦਾ ਹੈ ਕਿ ਸ਼ਰਾਬ ਜਿਹੜੀ ਆ ਹਰ ਬੰਦੇ ਦੇ ਘਰ ਤੱਕ ਪਹੁੰਚਾਉਣੀ ਹੈ, ਹਰ ਬੰਦੇ ਦੇ ਮੁਹੱਲੇ ਤੱਕ ਪਹੁੰਚਾਉਣੀ ਆ, ਹਰ ਬੰਦੇ ਦੇ ਏਰੀਏ ਤੱਕ ਪਹੁੰਚਾਉਣੀ ਆ। ਇਹ ਠੇਕੇਦਾਰੀ ਤੇ ਸ਼ਰਾਬ ਦਾ ਸਿਸਟਮ ਜਿਹੜਾ ਇਹ ਤੁਸੀਂ ਕਿਵੇਂ ਵੇਖਦੇ ਹੋ? ਔਰ ਆਹ ਨੌਜਵਾਨਾਂ ਦੇ ਹਾਲਾਤ ਤੁਸੀਂ ਵੇਖੋ, ਸਮਝ ਤਾਂ ਉਹਨਾਂ ਨੂੰ ਚਾਹੀਦੀ ਹੈ ਜਿਹਨਾਂ ਨੇ ਪੀਣੀ ਹੈ ਕਿ ਜਿਸ ਦੇ ਉੱਤੇ ਹਾਨੀਕਾਰਕ ਲਿਖਿਆ ਤਾਂ ਉਸ ਨੂੰ ਨਾ ਪੀਆ ਜਾਵੇ। ਕਿਸੇ ਵੀ ਤੁਸੀਂ ਕੈਮੀਕਲ ਦੇ ਉੱਤੇ ਹਾਨੀਕਾਰਕ ਲਿਖਿਆ ਹੋਇਆ ਤਾਂ ਨਹੀਂ ਛੇੜਿਆ ਜਾਂਦਾ, ਲੇਕਿਨ ਸ਼ਰਾਬ ਦੇ ਉੱਤੇ ਲਿਖਿਆ ਤਾਂ ਫਿਰ ਕਿਉਂ ਪੀਤੀ ਜਾਂਦੀ ਹੈ? ਕਿਉਂਕਿ ਇਸ ਦੇ ਸੈਂਪਲ ਵੀ ਕੱਢੇ ਗਏ ਆ, ਕਈ ਕੁਝ ਵੇਖਿਆ ਗਿਆ, ਫਿਰ ਪਤਾ ਲੱਗ ਜਾਂਦਾ ਵੀ ਇਹ ਕਿਤੇ ਨਾ ਕਿਤੇ ਜਾ ਕੇ ਸਰੀਰ ਨੂੰ ਡੈਮੇਜ ਕਰਦੀ ਆ। ਔਰ ਇਹ ਤਸਵੀਰਾਂ ਤੁਸੀਂ ਵੇਖੋ ਕਿ ਕਿਵੇਂ ਨੌਜਵਾਨ ਪਿਆ ਔਰ ਕਿਵੇਂ ਲੋਹੜੀ ਦੇ ਤਿਉਹਾਰ ਲੰਘਦੇ ਹੋਏ ਅਗਲੇ ਦਿਨ ਦੀਆਂ ਤਸਵੀਰਾਂ ਨੇ। ਔਰ ਦੱਸ ਦਈਏ ਕਿ ਜਦੋਂ ਲੋਹੜੀ ਲੰਘ ਗਈ ਆ ਤੇ ਉਹ ਤਿਉਹਾਰ ਵੀ ਮਨਾ ਲਿਆ, ਤਾਂ ਹੁਣ ਕਾਹਦੀ ਖੁਸ਼ੀ ਤੈਨੂੰ ਚੜ੍ਹੀ ਏ, ਕਾਹਦੀ ਸ਼ਰਾਬ ਪੀ ਕੇ ਸੜਕ 'ਚ ਪਿਆ ਏ? ਹੁਣ ਪਰਿਵਾਰ ਤੋਂ ਜਾ ਕੇ ਸਰਵਿਸ ਵੀ ਕਰਵਾਵੇਗਾ ਜੇ ਉੱਠ ਕੇ ਘਰ ਜਾਵੇਗਾ। ਹੁਣ ਇਹ ਪਹੁੰਚਦਾ ਨਹੀਂ ਪਹੁੰਚਦਾ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ, ਲੇਕਿਨ ਫਿਲਹਾਲ ਤੁਹਾਨੂੰ ਤਸਵੀਰਾਂ ਦੱਸ ਦਈਏ ਕਿ ਇਹ ਨੌਜਵਾਨ ਇੱਥੋਂ ਉੱਠ ਕੇ ਚੱਲ ਪਿਆ ਔਰ ਅਸੀਂ ਇੱਥੋਂ ਨਿਕਲ ਗਏ। ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ ਆ ਕਮੈਂਟ ਜ਼ਰੂਰ ਕਰੋ, ਸ਼ੇਅਰ ਜ਼ਰੂਰ ਕਰੋ। ਧੰਨਵਾਦ।